ਬੀਤੀ ਰਾਤ ਥਾਣਾ ਮਿਹਰਬਾਨ ਦੇ ਅਧੀਨ ਆਉਂਦੀ ਗੁੱਜਰ ਕਲੋਨੀ ਦੇ ਵਿੱਚ ਦੇਰ ਰਾਤ 12 ਵਜੇ ਦੇ ਕਰੀਬ 15 ਤੋਂ 20 ਵਿਅਕਤੀਆਂ ਦੇ ਵੱਲੋਂ ਹਥਿਆਰਬੰਦ ਹੋ ਕੇ ਘਰ ਤੇ ਹਮਲਾ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਘਰ ਦੇ ਮਾਲਕਾਂ ਦੇ ਵੱਲੋਂ ਦਰਵਾਜ਼ਾ ਨਾ ਖੋਲ੍ਹਣ ਤੇ ਹਮਲਾ ਕਰਨ ਆਏ ਲੋਕਾਂ ਦੇ ਵੱਲੋਂ ਇੱਟਾਂ ਰੋੜਿਆਂ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ ਗਿਆ, ਜਿਸ ਨਾਲ ਘਰ ਦੀਆਂ ਖਿੜਕੀਆਂ ਤੇ ਦਰਵਾਜ਼ੇ ਟੁੱਟ ਗਏ ਨੇ। ਏਸੀ ਦਾ ਵੀ ਨੁਕਸਾਨ ਹੋਇਆ ਹੈ ਤੇ ਘਰ ਦੇ ਮਾਲਕ ਹਰਪ੍ਰੀਤ ਸਿੰਘ ਤੇ ਉਸ ਦੀ ਮਾਤਾ ਦਾ ਕਹਿਣਾ ਹੈ ਕਿ ਜੇ ਉਹ ਆਪਣੇ ਘਰ ਦੇ ਦਰਵਾਜ਼ੇ ਬੰਦ ਨਾ ਕਰਦੇ ਤਾਂ ਹਮਲਾਵਰਾਂ ਦੇ ਵੱਲੋਂ ਉਹਨਾਂ ਨੂੰ ਜਾਨ ਤੋਂ ਮਾਰ ਦਿੱਤਾ ਜਾਣਾ ਸੀ। ਹਰਪ੍ਰੀਤ ਸਿੰਘ ਦੀ ਪਤਨੀ ਦਾ ਕਹਿਣਾ ਸੀ ਕਿ ਹਮਲਾਵਰਾਂ ਦੇ ਵੱਲੋਂ ਉਸ ਦੇ ਘਰ ਵਾਲੇ ਨੂੰ ਟਰੱਕ ਹੇਠਾਂ ਦੇ ਕੇ ਮਾਰਨ ਦੀ ਧਮਕੀ ਦਿੱਤੀ ਗਈ ਹੈ, ਜਿਸ ਨਾਲ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਝਗੜੇ ਦੀ ਵਜ੍ਹਾ ਕਿਸੇ ਹੋਰ ਘਰ ਵੱਲੋਂ ਗਲੀ ਦੇ ਵਿੱਚ ਛੱਡੇ ਗਏ ਪਾਣੀ ਨੂੰ ਦੱਸਿਆ ਜਾ ਰਿਹਾ ਹੈ, ਜਿਸ ਨਾਲ ਪੀੜਤ ਪਰਿਵਾਰ ਦਾ ਕੋਈ ਸਬੰਧ ਨਹੀਂ ਹੈ। ਹਮਲੇ ਦੀ ਸੂਚਨਾ ਪੁਲਿਸ ਨੂੰ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਆ ਕੇ ਜਦ ਵੇਖਿਆ ਤਾਂ ਹਮਲਾਵਰ ਮੌਕੇ ਤੋਂ ਭੱਜ ਗਏ ਸਨ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਕਾਨੂੰਨੀ ਕਾਰਵਾਈ ਕਰਨ ਦਾ ਦਾਅਵਾ ਕੀਤਾ ਗਿਆ। ਦੂਜੀ ਧਿਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਜੇ ਤੱਕ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ।
ਹਰਪ੍ਰੀਤ ਸਿੰਘ ਹੈ ਤੇ ਮੇਰੀ ਹੈ ਘਰ ਦੀ ਜਗਦੀਪ ਕੌਰ ਜੀ। ਜੀ, ਗੱਲ ਇਸ ਤਰ੍ਹਾਂ ਹੈ ਕਿ ਜੀ ਸਾਡੇ ਘਰ ਦੇ ਸਾਹਮਣੇ ਵਾਲਿਆਂ ਦਾ ਪਾਣੀ ਸੀਗਾ ਵਗਦਾ ਨਾਲੇ 'ਚ, ਜੋ ਕਿ ਉਹਨਾਂ ਨੂੰ ਸਾਰੇ ਮਹੱਲੇ ਵਾਲੇ ਕਹਿੰਦੇ ਸੀਗੇ ਕਿ ਇਹ ਠੀਕ ਕਰਾ ਲਓ, ਤੇ ਉਹਨਾਂ ਨੇ ਆਪਣਾ ਮਿਸਤਰੀ ਲਾ ਵੀ ਦਿੱਤਾ ਸੀਗਾ। ਤੇ ਉਹਨਾਂ ਦਾ ਜਿਹੜਾ ਮਿਸਤਰੀ ਸੀ ਕਿ ਪਾਣੀ ਚੱਲ ਅਸੀਂ ਇੱਧਰ ਦੇ ਮਾੜੇ ਪਲਾਟ 'ਚ ਛੱਡ ਦਿੰਦੇ ਆ, ਜਦ ਕਿ ਉਹ ਕਿਸੇ ਦਾ ਪਲਾਟ ਹੈ ਨਹੀਂ ਤੇ ਨਾ ਹੀ ਕਿਸੇ ਦੇ ਘਰ ਦੇ ਨੇੜੇ ਆ ਪਲਾਟ। ਤੇ ਕੁਝ ਫਿਰ ਸਾਡੇ ਘਰ ਦੇ ਕੋਲ ਕੁਝ ਦੋ ਭਰਾ ਘਰ ਪ੍ਰਵਾਸੀਆਂ ਵਾਲੇ ਸਾਡਾ ਤੀਜਾ ਘਰ ਨਾਲ ਲੈ ਕੇ ਪੰਜਾਬੀਆਂ ਦਾ ਸਾਡੇ ਘਰ ਦੇ ਕੋਲ ਸਾਡੇ ਨਾਲ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ ਕਿ ਤੁਸੀਂ ਪਾਣੀ ਆਪਣਾ ਉੱਧਰ ਛੱਡੋ, ਜਦ ਕਿ ਉਹ ਪਾਣੀ ਸਾਡਾ ਨਹੀਂ ਸੀ। ਅਸੀਂ ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਮਕਾਨ ਮਾਲਕ ਨਾਲ ਗੱਲ ਕਰੋ, ਉਹਨਾਂ ਦੇ ਕਿਰਾਏਦਾਰਾਂ ਨਾਲ ਗੱਲ ਕਰੋ, ਠੀਕ ਹੈ ਕਿ ਨਹੀਂ, ਕਿ ਜਿਹਦੇ ਵਿੱਚ ਸਾਡਾ ਪਾਣੀ ਦਾ ਕੋਈ ਰੋਲ ਨਹੀਂ ਹੈਗਾ, ਤੇ ਉਹ ਸਾਡੇ ਨਾਲ ਬਦਤਮੀਜ਼ੀ ਕਰਨ ਲੱਗ ਪਏ, ਸਾਨੂੰ ਗਲਤ ਸ਼ਬਦਾਵਲੀ ਬੋਲਣ ਲੱਗ ਪਏ ਤੇ ਮੇਰੇ ਘਰ ਦੀ ਦੇ ਹੱਥ ਪੈ ਤੇ ਮੈਂ ਤੁਰੰਤ ਆਪਣੇ ਕੰਮ ਤੋਂ ਛੁੱਟੀ ਕਰਕੇ ਫਿਰ ਜਦੋਂ ਘਰ ਨੂੰ ਆਇਆ ਤੇ ਇਹਨਾਂ ਦੀ ਹੱਥੋਂ ਪਾਈ ਸ਼ੁਰੂ ਹੋ ਗਈ ਸੀ, ਜਿਹਦੀ ਵਿੱਚ ਫਿਰ ਮੈਂ ਜਦੋਂ ਇਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ, ਇਹ ਮੇਰੇ ਦੁਆਲੇ ਹੋ ਗਏ ਸਾਰੇ ਜਾਣੇ, ਪੰਜ ਛੇ ਜਾਣੇ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਫਿਰ ਸਾਡੀ ਹੱਥਾਪਾਈ ਸ਼ੁਰੂ ਹੋ ਗਈ, ਫਿਰ ਮਹੱਲੇ ਵਾਲਿਆਂ ਨੇ, ਆਸੇ-ਪਾਸੇ ਵਾਲਿਆਂ ਨੇ ਛਡਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੇ ਸਾਨੂੰ ਛੱਡਣ ਦੀ ਭੋਰਾ ਵੀ ਢਿੱਲ ਨਹੀਂ ਬਖਸ਼ੀ। ਇਹਨਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਮਹੱਲੇ ਵਾਲਿਆਂ ਨੇ ਥੱਕ ਹਾਰ ਕੇ ਸਾਨੂੰ ਜਦੋਂ ਛੁਡਾ ਦਿੱਤਾ, ਫਿਰ ਉਸ ਤੋਂ ਬਾਅਦ ਅਸੀਂ ਥਾਣੇ ਗਏ, ਆਪਣਾ ਮੈਡੀਕਲ ਕਰਾਇਆ ਕਿ ਤੁਹਾਨੂੰ ਹੁਣ ਕੋਈ ਤੰਗੀ ਨਹੀਂ ਹੋਏਗੀ। ਜਦੋਂ ਅਸੀਂ ਆਪਣਾ ਘਰੇ ਆਏ, ਰੋਟੀ ਪਾਣੀ ਖਾ ਕੇ ਜਦੋਂ ਅਸੀਂ ਰਾਤੀ ਸੁੱਤੇ ਹੋਏ ਸੀ, ਤੇ ਠੀਕ ਪੌਣੇ ਕੇ 12 ਵਜੇ ਇਹਨਾਂ ਦੇ ਪਰਿਵਾਰ ਦੇ ਕੁਝ ਸਦੱਸਿਆਂ ਨੇ ਸਾਡੇ ਘਰ ਦੇ ਉੱਤੇ ਰੋੜੇ ਪੱਥਰਾਂ ਦੇ ਨਾਲ ਇੰਨੇ ਹਮਲੇ ਕੀਤੇ 20-25 ਜਾਣਿਆਂ ਨੇ ਕਿ ਪੁੱਛੋ ਨਾ। ਮੇਰੇ
ਬੰਦੇ ਕੌਣ ਆ, ਪਹਿਚਾਣਦੇ ਉਹਨਾਂ ਨੂੰ?
ਜੀ ਹਾਂਜੀ, ਚਾਰ ਪੰਜ ਘਰ ਛੱਡ ਕੇ ਹੀ ਸਾਡੇ ਘਰ ਦੇ ਕੋਲ ਹੈ ਜੀ।
ਠੀਕ ਹੈ ਜੀ, ਕੀ ਨਾਮ ਕੀ ਹੈ ਉਹਨਾਂ ਦੇ?
ਨਾਂ ਜੀ ਉਹਨਾਂ ਦਾ ਸੰਤੋਖ ਸਿੰਘ ਜੀ। ਉਹਦੇ ਕੁਝ ਰਿਸ਼ਤੇਦਾਰਾਂ ਦੇ ਮੁੰਡੇ ਸੀ, ਕੁਝ ਉਹਦੇ ਮੁੰਡੇ ਦੇ ਦੋਸਤ ਸੀ ਤੇ ਇੱਕ ਉਹਦਾ ਮੁੰਡਾ ਜਿਹੜਾ ਬਾਹਰ ਹੈ, ਉਹਦੇ ਉਹਨੇ ਕੁਝ ਮੁੰਡੇ ਭੇਜੇ ਹੋਏ ਸੀ ਤੇ ਬਾਰ-ਬਾਰ ਸਾਡੇ ਘਰ ਦੇ ਅੱਗੇ ਪੱਥਰ ਸਿੱਟ ਕੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਸੀ।
ਉਹਨਾਂ ਦਾ ਘਰ ਤਾਂ ਬਹੁਤ ਦੂਰ ਹੈ, ਪਾਣੀ ਉਧਰੋਂ ਜਾ ਨਹੀਂ ਰਿਹਾ, ਪਰ ਉਹਨਾਂ ਦਾ ਝਗੜਾ ਕਰਨ ਦਾ ਤੁਹਾਡੇ ਨਾਲ ਮਕਸਦ ਕੀ ਰਹਿ ਗਿਆ?
ਜੀ, ਇਹ ਤਾਂ ਸਾਨੂੰ ਵੀ ਸਮਝ ਨਹੀਂ ਆਈ ਕਿ ਸਾਡੇ ਨਾਲ ਝਗੜਾ ਕਰਨ ਦੀ ਕੀ ਗੱਲ ਹੈ, ਜਦ ਕਿ ਅਸੀਂ ਉਹਨਾਂ ਨੂੰ ਸਮਝਾ ਰਹੇ ਸੀ ਕਿ ਭਾਈ, ਤੁਹਾਡਾ ਘਰ ਬੜੀ ਦੂਰ ਹੈ, ਜੇ ਕੋਈ ਤੁਹਾਨੂੰ ਤੰਗੀ ਹੈ ਤੁਸੀਂ ਮਕਾਨ ਮਾਲਕ ਦੇ ਨਾਲ ਗੱਲ ਕਰੋ, ਤੁਸੀਂ ਉਹਨਾਂ ਦੇ ਕਿਰਾਏਦਾਰਾਂ ਨਾਲ ਗੱਲ ਕਰੋ। ਪਰ ਨਹੀਂ, ਜਦੋਂ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਡੇ ਉਲਟੇ ਹੀ ਦੁਆਲੇ ਹੋ ਗਏ।
ਕੀ ਉਹਨਾਂ ਨਾਲ ਕੋਈ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕੋਈ ਜੀ?
ਪੁਰਾਣੀ ਰੰਜਿਸ਼ ਇੱਦਾਂ ਸੀ, ਸਾਨੂੰ ਅੱਜ ਤੱਕ ਸਮਝ ਨਹੀਂ ਆ ਰਹੀ ਕਿ ਇਹਨਾਂ ਨੂੰ ਸਾਡੇ ਤੋਂ ਕੀ ਪਰੇਸ਼ਾਨੀ ਹੈ। ਤੇ ਅੱਜ ਦੇਖੋ ਤੇ ਉਹ ਇਹਨਾਂ ਦੇ ਮਨ ਵਿੱਚ ਗੁੱਸਾ ਪਲਦੇ ਪਲਦੇ ਅੱਜ ਮੇਰੇ ਪਰਿਵਾਰ ਦੇ ਜਾਨ ਲੈਣ ਤੇ ਆ ਗਿਆ। ਮੇਰਾ 2.5 ਸਾਲ ਦਾ ਛੋਟਾ ਜਿਹਾ ਬੱਚਾ ਹੈ। ਇਹਨਾਂ ਨੇ ਰਾਤ ਨੂੰ ਜਿਸ ਹਿਸਾਬ ਨਾਲ ਮੇਰੇ ਘਰੇ ਹਮਲਾ ਕੀਤਾ ਰੋੜੇ ਪੱਥਰ ਨਾਲ, ਜੇ ਮੌਕੇ ਤੇ ਪੁਲਿਸ ਆ ਕੇ ਕਾਰਵਾਈ ਨਹੀਂ ਕਰਦੀ ਤੇ ਮੈਨੂੰ ਜਿੱਥੇ ਤੱਕ ਲੱਗਦਾ ਕਿ ਸਾਡੇ ਪਰਿਵਾਰ 'ਚ ਸ਼ਾਇਦ ਕੋਈ ਬਚਿਆ ਨਾ ਹੁੰਦਾ।
ਤੇ ਤੁਸੀਂ ਪੁਲਿਸ ਨੂੰ ਰਿਪੋਰਟ ਕਰਵਾ ਦਿੱਤੀ ਹੈ ਜੀ?
ਹਾਂਜੀ, ਅਸੀਂ ਇੱਕ ਰਾਤ ਨੂੰ ਪਹਿਲੇ ਵੀ ਇੱਕ ਰਿਪੋਰਟ ਕਰਾਈ ਸੀ ਤੇ 12 ਵਜੇ ਜਦੋਂ ਅਸੀਂ ਪੁਲਿਸ ਨੂੰ ਮੌਕੇ ਤੇ ਬੁਲਾਇਆ, ਅਸੀਂ ਔਨ the spot ਉਹਨਾਂ ਨੂੰ ਵੀਡੀਓ ਲਈ ਵੀ ਕਿਹਾ, ਉਹਨਾਂ ਵੀਡੀਓ ਵੀ ਬਣਾਈ ਹੈ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਹੋਇਆ ਹੈ ਤੇ ਅਸੀਂ ਹੁਣ ਉਹਨਾਂ ਰਿਪੋਰਟ ਕਰਦੇ ਉਹਨਾਂ ਦੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਕਿ ਕੱਲ੍ਹ ਨੂੰ ਅਸੀਂ ਕਿਤੇ ਬਾਹਰ ਹੋਈਏ ਤੇ ਮੇਰੇ ਪਰਿਵਾਰ ਦੇ ਵਿੱਚ ਮੇਰੀ ਮਾਂ ਹੈ, ਮੇਰੀ ਘਰ ਦੀ ਹੈ, ਮੇਰਾ ਛੋਟਾ 2.5 ਸਾਲ ਦਾ ਬੱਚਾ ਹੈ। ਜੇ ਅਸੀਂ ਕੱਲ੍ਹ ਨੂੰ ਉਹ ਸਾਡੇ ਮੇਰੇ ਪਰਿਵਾਰ ਨੂੰ ਢਿੱਡੋਂ ਜਨਾਨੀ ਉਹਨਾਂ ਦੀ, ਇੱਥੇ ਤੱਕ ਜਨਾਨੀ ਮੇਰੀ ਪਰਿਵਾਰ ਦੀ ਮਾਂ ਨੂੰ ਤੇ ਜਨਾਨੀ ਨੂੰ ਢਿੱਡੋਂ ਵਿੱਚ ਪਾੜਨ ਦੀ ਗੱਲ ਅਗਲੀ ਕਰਦੀ ਏ ਤੇ ਜਾਨੋਂ ਮਾਰਨ ਦੀ ਧਮਕੀਆਂ ਸਾਨੂੰ ਦਿੰਦੀ ਏ।
ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ।
ਤੇ ਮੈਂ ਬਸ ਇਹੀ ਚਾਹਨਾ ਵਾਂ, ਮੈਨੂੰ ਵੱਧ ਤੋਂ ਵੱਧ ਇਨਸਾਫ ਚਾਹੀਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਮੇਰੇ ਘਰੇ ਆ ਕੇ ਹਮਲਾ ਕੀਤਾ ਹੈ, ਕੱਲ੍ਹ ਨੂੰ ਕੁਛ ਵੀ ਮੇਰੇ ਘਰੇ ਅੰਦਰ ਵੜ ਕੇ ਕਰ ਸਕਦੇ ਨੇ।
ਕੀ ਕਹਿੰਦੇ ਜੀ?
ਕਹਿੰਦੀ ਭਾਈ ਮੈਂ ਜਦੋਂ ਵੀ ਇਹਦਾ ਘਰ ਵਾਲਾ ਨਿਕਲਿਆ ਬਾਹਰ, ਮੈਂ ਟਰੱਕ ਥੱਲੇ ਦੇ ਦੇਣਾ। ਜਿਵੇਂ ਇਹ ਟਰੱਕ ਚਲਾਉਂਦੇ ਨੇ ਨਾ, ਪੀਪਰ ਚਲਾਉਂਦੇ ਨੇ ਇਹ, ਤੇ ਇਹ ਕਹਿੰਦੇ ਨੇ ਮਾਰ ਦੇਣਾ ਛੋਟੇ ਜਿਹੇ ਬੱਚੇ ਨੂੰ ਵੀ।
ਇਹ ਟਿੱਪਰ ਚਲਾਉਂਦੇ?
ਧਮਕੀ।
ਹਾਂਜੀ, ਡਰਾਈਵਰ ਕਿਸੇ ਦੇ
ਹਾਂਜੀ, ਪੀਪਰ ਚਲਾਉਂਦੇ ਨੇ। ਡਰਾਈਵਰ ਇੱਥੇ ਸਾਡੇ ਬੂਹੇ ਅੱਗੇ ਲਿਆ ਕੇ ਟਰੱਕ ਖਿਲਾਰਦੇ ਨੇ।
ਜਾਣ ਜਾਣ ਕੇ ਮੁੱਲ ਦੀ ਲੜਾਈਆਂ ਦਾ।
ਜਾਣ ਪੂਰਾ ਘਰ ਹਿਲਦਾ ਜਦੋਂ ਲਿਆਉਂਦੇ ਨੇ ਜ਼ੋਰ ਦੀ ਮਾਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਕਿ ਕੱਲ ਨੂੰ ਜਿਵੇਂ ਮੇਰੇ ਘਰ ਵਾਲਾ ਕੰਮ ਤੇ ਗਿਆ ਹੁੰਦਾ ਏ, ਸਾਡੇ ਪਿੱਛੋਂ ਹੱਥੀਂ ਨਾ ਪੈਣ, ਜਿਵੇਂ ਕਹਿੰਦੇ ਨੇ ਮੁੰਡੇ ਨੂੰ ਵੀ ਮਾਰ ਦਾਂਗੇ, ਸਾਰਿਆਂ ਨੂੰ ਮਾਰ ਦਾਂਗੇ।